ਸਰ, ਕੱਲ ਬੀਤੀ ਰਾਤ ਅੱਠ ਤਰੀਕ ਨੂੰ ਜੋ black out ਸੀਗਾ, ਉਹ ਤੁਹਾਡੇ ਉਦਮਾਂ ਸਦਕਾ ਜਿਹੜਾ ਹੰਡਰਡ ਪਰਸੈਂਟ ਸਕਸੈਸਫੁਲ ਹੋਇਆ, ਕਿ ਅੱਜ ਨੌਂ ਤਰੀਕ ਨੂੰ ਵੀ ਰਾਤ ਨੂੰ black out ਹੋਏਗਾ ਜੀ?
ਦੇਖੋ, ਇਹਦੇ ਵਿੱਚ ਸਮੇਂ-ਸਮੇਂ 'ਤੇ ਜਿਹੜਾ ਸਾਨੂੰ ਹੈਗੇ ਆ ਉੱਪਰੋਂ ਸੀਨੀਅਰ ਅਫਸਰਾਂ ਦਾ ਆਰਡਰ ਆ ਜਾਂਦਾ। ਅੱਜ ਵੀ ਆਉਣ ਦੇ ਅਸਾਰ ਹੈਗੇ ਆ, ਹੋ ਸਕਦਾ ਆਵੇ, ਹੋ ਸਕਦਾ ਨਾ ਆਵੇ। ਮੈਂ ਇਹਦੇ ਵਿੱਚ ਇੱਕ ਸ਼ਹਿਰ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਦੋਂ ਇਹ ਆਰਡਰ ਆਉਂਦਾ black out ਦਾ, ਉਹ ਕੁਛ ਸਾਡੇ ਕੋਲ ਦੋ ਚਾਰ ਮਿੰਟ ਹੀ ਹੁੰਦੇ ਆ। ਦੋ ਚਾਰ ਮਿੰਟ ਦੇ ਵਿੱਚ, ਪੰਜ ਮਿੰਟ ਦੇ ਵਿੱਚ ਟੋਟਲ ਆਪਾਂ ਬੰਦ ਕਰਾਉਣਾ ਹੁੰਦਾ। ਉਹਦੇ ਵਿੱਚ ਸਾਰਿਆਂ ਨੂੰ ਮੇਰੀ ਬੇਨਤੀ ਹੈ, ਇੱਕ ਤਾਂ ਜਿਹੜੇ ਮੇਰੇ ਦੁਕਾਨਾਂ ਵਾਲੇ ਭਰਾ ਨੇ, ਇਹ ਜਦੋਂ ਦੁਕਾਨਾਂ ਬੰਦ ਕਰਕੇ ਜਾਂਦੇ ਤਾਂ ਬਾਹਰਲੀ ਲਾਈਟ ਚੱਲਦੀ ਛੱਡ ਜਾਂਦੇ ਆ, ਉਹਦੇ ਵਿੱਚ ਬੜੀ ਪ੍ਰੋਬਲਮ ਆਈ। ਅਤੇ ਇੱਕ ਜੋ ਕੁਛ ਲਾਈਟਾਂ ਦੇ ਜਿਹਨਾਂ ਦੇ ਸੈਂਸਰ ਨਾਲ ਆਪਣੇ ਆਪ ਚੱਲਦੀਆਂ, ਜਦੋਂ ਸੂਰਜ ਆਪਣੇ ਆਥਮ ਜਾਂਦਾ ਉਸ ਤੋਂ ਬਾਅਦ ਆਪਣੇ ਆਪ ਚੱਲ ਪੈਂਦੀਆਂ, ਇਸ ਉਸ ਚੀਜ਼ ਦਾ ਰੱਖਣ ਧਿਆਨ। ਇੱਕ ਜਿਹੜੀਆਂ ਕੈਮਰਿਆਂ ਦੀਆਂ ਲਾਈਟਾਂ ਚੱਲਦੀਆਂ, ਉਹ ਮੇਰਾ ਵੀਰ ਜਾਂ ਤਾਂ ਉਸ ਢੰਗ ਨਾਲ ਕੈਮਰੇ ਸੈੱਟ ਕਰ ਲਓ ਅਤੇ ਜਾਂ ਉਹਨਾਂ ਨੂੰ ਰਾਤ ਨੂੰ ਬੰਦ ਕਰ ਦਿਆ ਕਰੋ। ਇਹ black out ਜਿਹੜੀ ਹੈਗੀ ਹੈ, ਇਹ ਅਜੇ ਸਿਲਸਿਲਾ ਜਿੰਨੇ ਚਿਰ ਚੱਲਦਾ ਬਾਰਡਰ ਦੇ ਉੱਤੇ ਅਤੇ ਕਰੀਬ ਕਰੀਬ ਰੋਜ਼ ਸ਼ਾਇਦ ਇਸ ਤਰ੍ਹਾਂ ਹੋਵੇ। ਬਾਕੀ ਜੋ ਵੀ ਹੁਕਮ ਆਏਗਾ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।
ਸਰ, ਪੱਖੇ ਚਲਾ ਸਕਦੇ ਜੀ ਅੰਦਰ, ਬੱਤੀ ਨਾ ਜਗਾਉਣ?
ਹਾਂ, ਸਿਰਫ ਲਾਈਟ ਦੀ ਪ੍ਰੋਬਲਮ ਹੈ, ਲਾਈਟ ਦੀ ਪ੍ਰੋਬਲਮ ਹੈ। ਅੰਦਰ ਪੱਖਾ ਚਲਾਓ, ਅੰਦਰ ਤੁਹਾਡਾ ਏ ਸੀ ਵੀ ਚੱਲਦਾ, ਬਾਕੀ ਤੁਸੀਂ ਸਾਰੇ ਉਪਕਰਨ ਚਲਾ ਸਕਦੇ ਆ, ਸਿਰਫ ਪੱ ਲਾਈਟ ਦੀ ਪ੍ਰੋਬਲਮ ਹੈ। ਉਹ ਵੀ ਲਾਈਟ ਤੁਹਾਡੀ ਜਿਹੜੀ ਬਾਹਰ ਨਹੀਂ ਦਿਸਣੀ ਚਾਹੀਦੀ। ਜੇ ਕੋਈ ਅੰਦਰ ਆਪਣੇ ਘਰ ਦੇ ਅੰਦਰਲੇ ਪਾਸੇ ਕੋਈ ਲਾਈਟ ਇਸ ਤਰ੍ਹਾਂ ਹੈਗੀ ਆ ਆਪਣੇ ਜ਼ਰੂਰੀ ਕੰਮ ਲਈ, ਉਹ ਚਲਾ ਸਕਦੇ ਆ, ਲੇਕਿਨ ਬਾਹਰ ਲਾਈਟ ਨਹੀਂ ਦਿਸਣੀ ਚਾਹੀਦੀ।
ਸਰ, ਕੁਝ ਲੋਕ ਸੜਕ ਤੇ ਵੀ ਆ ਜਾਂਦੇ ਆ ਦੇਖਣ ਲਈ ਕਿ ਲਾਈਟਾਂ ਬੰਦ ਆ ਕਿ ਨਹੀਂ, ਉਹਨਾਂ ਨੂੰ ਕੀ ਤੁਸੀਂ ਹਦਾਇਤ ਦੇਣਾ ਚਾਹੋਗੇ?
ਹਾਂ, ਉਹ ਮੈਂ ਉਹਨਾਂ ਨੂੰ ਇੱਕ ਸੁਜੈਸਟ ਕਰਨਾ ਚਾਹਾਂਗਾ ਵੀ ਇਹ ਜਿਹੜਾ ਇਹ ਚੱਲ ਰਿਹਾ ਕੰਮ, ਇਹ ਇੱਕ ਤਮਾਸ਼ਾ ਨਹੀਂ ਹੈਗਾ, ਇਹ ਬੜਾ ਵੱਡੇ ਪੱਧਰ ਦੇ ਉੱਤੇ ਕਾਰਵਾਈ ਹੋ ਰਹੀ ਹੈ। ਜਿਹੜੀ ਸਾਡੀ ਫੌਜ ਹੈ ਜਿਹੜੀ ਬਾਰਡਰ ਦੇ ਉੱਤੇ ਲੜ ਰਹੀ ਹੈ, ਇਸ ਕਰਕੇ ਆਪਾਂ ਉਸ ਚੀਜ਼ ਨੂੰ ਸੇਫ ਰੱਖੀਏ, ਘਰ ਦੇ ਅੰਦਰ ਰੱਖੀਏ। ਜਦੋਂ black out ਹੁੰਦੀ ਹੈ ਆਪਣੇ ਘਰ ਦੇ ਅੰਦਰ ਬੈਠੀਏ ਆਪਾਂ, ਬਾਹਰ ਜਿਹੜੇ ਸੜਕਾਂ ਦੇ ਉੱਤੇ ਬਿਲਕੁਲ ਨਾ ਤੁਰੇ ਫਿਰੀਏ।
ਸਰ, ਕੱਲ੍ਹ ਰਾਤ ਲੋਕਾਂ ਨੇ ਇੱਕ ਗੱਲ ਸਾਹਮਣੇ ਲੈ ਕੇ ਆਉਂਦੀ, ਉਹ ਕਹਿੰਦੇ ਕਿ ਮਿੱਲ ਵਾਲਾ ਹੂਟਰ ਨਹੀਂ ਸੁਣਿਆ, ਪਰ police ਪ੍ਰਸ਼ਾਸਨ ਦੇ ਹੂਟਰ ਸਾਨੂੰ ਨਿਰੰਤਰ ਸੁਣਦੇ ਰਹੇ ਆ ਜੀ।
ਹਾਂ, ਉਹਦੇ ਵਿੱਚ ਮਿਲ ਦਾ ਵੀ ਹੂਟਰ ਵੱਜਿਆ, ਮਿਲ ਦਾ ਹੂਟਰ ਛੋਟਾ ਹੈਗਾ ਥੋੜ੍ਹਾ ਜਿਹਾ, ਉਹਦੇ ਵਿੱਚ ਇੱਕ ਹੈ ਜਿਹੜਾ ਵੱਡਾ ਹੂਟਰ ਹੈਗਾ ਮਿਲ ਦਾ, ਉਹ ਜਦੋਂ ਮਿਲ ਚੱਲਦੀ ਹੈ ਉਸ ਵੇਲੇ ਜਿਹੜੀ ਗੈਸ ਹੈ ਉਹਦੇ ਨਾਲ ਵੱਜਦਾ ਹੈ। ਮਿਲ ਨਾ ਚੱਲਦੀ ਹੋਣ ਕਰਕੇ ਉਹ ਵੱਡਾ ਹੂਟਰ ਵੱਜ ਨਹੀਂ ਰਿਹਾ। ਲੇਕਿਨ ਸਾਡੇ ਜਿੰਨੇ ਪੀ ਸੀ ਆਰ ਨੇ, ਜਿੰਨੀਆਂ ਸਾਡੀਆਂ police ਦੀਆਂ ਗੱਡੀਆਂ ਨੇ, ਅਸੀਂ ਉਹਦਾ ਜਦੋਂ ਹੂਟਰ ਮਾਰਦੇ ਸਾਰੇ ਇਕੱਠੇ ਮਾਰਦੇ ਇੱਕਦਮ, ਕਰੀਬ ਕਰੀਬ ਕੋਸ਼ਿਸ਼ ਕਰੀਦੀ ਸ਼ਹਿਰ ਦੇ ਹਰ ਬੰਦੇ ਨੂੰ ਪਤਾ ਲੱਗੇ।
ਸਰ, ਜਾਣ ਬੁੱਝ ਕੇ ਤਾਂ ਕੋਈ ਵਹੀਕਲ ਲੈ ਕੇ ਸੜਕਾਂ ਤੇ ਨਹੀਂ ਆਉਂਦਾ ਜਦੋਂ black out ਹੁੰਦਾ, ਜੇ ਕੋਈ ਮਜਬੂਰੀ ਵਸ਼ ਆ ਵੀ ਆਉਂਦਾ ਵੀ ਹੈ, ਘਰ ਪਹੁੰਚਣਾ ਹੈ, ਉਹਨਾਂ ਲਈ ਕੋਈ ਹਦਾਇਤ ਹੋਵੇ ਜੀ?
ਉਹਦੇ ਵਿੱਚ ਇਸ ਤਰ੍ਹਾਂ ਹੈ, ਅਸੀਂ ਕੋਸ਼ਿਸ਼ ਕਰੀਦੀ ਹੈ ਬਾਹਰੋਂ ਮੇਨ ਰੋਡ ਦੇ ਉੱਤੇ ਵੀ ਬੰਦੇ ਅਸੀਂ ਲਾਏ ਹੁੰਦੇ ਸੀ, ਉਹਨਾਂ ਦੀਆਂ ਲਾਈਟਾਂ ਜਾਂ ਤਾਂ ਬੰਦ ਹੀ ਕਰਾ ਦਈਦੀਆਂ ਜਾਂ ਥੋੜ੍ਹੀਆਂ ਡਿਮ ਲਾਈਟਾਂ ਦੇ ਵਿੱਚ ਥੋੜ੍ਹਾ ਆਰਾਮ ਦੇ ਨਾਲ ਘੱਟ ਸਪੀਡ ਦੇ ਨਾਲ ਜਿਹੜੇ ਆਪਣੇ ਜ਼ਰੂਰੀ ਕੰਮ ਨਿਪਟਾ ਕੇ ਆ ਸਕਦੇ ਨੇ। ਲੇਕਿਨ ਜੋ ਅੱਗੇ ਹਦਾਇਤਾਂ ਆ ਰਹੀਆਂ ਉਹਦੇ ਹਿਸਾਬ ਨਾਲ ਇਹ ਹੈ ਵੀ ਸ਼ਾਮ ਨੂੰ ਆਪਾਂ ਆਪਣਾ ਜਲਦੀ ਜਲਦੀ ਆਪਣੇ ਘਰ 'ਚ ਆ ਜਾਈਏ, ਲੇਟ ਨਾ ਹੋਈਏ। ਜਦੋਂ ਲਾਈਟਾਂ ਔਨ ਹੋ ਜਾਂਦੀਆਂ ਉਸ ਤੋਂ ਬਾਅਦ ਆਪਾਂ ਕੋਸ਼ਿਸ਼ ਕਰੀਏ ਉਸ ਤੋਂ ਪਹਿਲਾਂ ਪਹਿਲਾਂ ਆਪਣਾ ਕੰਮ ਮੁਕਾ ਕੇ ਅਸੀਂ ਘਰ ਆ ਜਾਈਏ।
ਸਰ, ਇੱਕ ਲਾਸਟ ਸਵਾਲ ਜੀ, ਕੋਈ ਐਮਰਜੈਂਸੀ ਹੁੰਦੀ ਹੈ ਤਾਂ ਕਿੱਥੇ ਸੰਪਰਕ ਕਰ ਸਕਦੇ ਹੋ ਸ਼ਹਿਰ ਵਾਸੀ?
ਤੁਸੀਂ ਆਪਣੇ ਐਮਰਜੈਂਸੀ 'ਤੇ ਇੱਕ ਸੌ ਬਾਰਾਂ 'ਤੇ ਸੰਪਰਕ ਕਰ ਸਕਦੇ ਆ, ਸਾਡੇ ਫੋਨ ਨੰਬਰ ਚੱਲਦੇ ਉੱਤੇ ਸੰਪਰਕ ਕਰ ਸਕਦੇ ਆ, ਆਪਾਂ ਜੋ ਵੀ ਉਹਦੀ ਮਦਦ ਕਰਾਂਗੇ ਕਰ ਸਕਦੇ।
ਬਹੁਤ ਸ਼ੁਕਰੀਆ ਸਰ। ਤਾਂ ਇਹ ਜਿਹੜੀ ਗੱਲਬਾਤ ਕਰਾਈ ਹੈ S H O ਸਰਦਾਰ ਅਵਤਾਰ ਸਿੰਘ ਹੋਣਾ ਨਾਲ, ਔਰ ਸਰ ਉਹਨਾਂ ਨੇ ਸਾਰੀ ਜਾਣਕਾਰੀ ਬੜੇ ਹੀ ਸਰਲ ਤਰੀਕੇ ਤੁਹਾਡੇ ਤੱਕ ਅੱਪੜਦੀ ਕੀਤੀ ਹੈ। ਤਾਂ ਇਹ ਵੇਲਾ ਆ ਜਦੋਂ ਅਸੀਂ ਪ੍ਰਸ਼ਾਸਨ ਦਾ ਸਹਿਯੋਗ ਕਰਨਾ, ਪ੍ਰਸ਼ਾਸਨ ਹਰ ਮੌਕੇ ਤਤਪਰ ਹੈ, police ਪ੍ਰਸ਼ਾਸਨ ਚੌਕਸ ਹੈ ਔਰ ਤੁਹਾਨੂੰ ਵੀ ਕੋਈ ਅਜਿਹੀ ਚੀਜ਼ ਨਜ਼ਰ ਆਉਂਦੀ ਹੈ ਜਿਹੜੀ ਤੁਹਾਨੂੰ ਲੱਗਦੀ ਆ ਕਿ ਥੋੜ੍ਹੀ ਸ਼ੱਕੀ ਆ ਜਾਂ ਕਈ ਵੇਲੇ ਕੋਈ ਮਲਬਾ ਕਿਤੇ ਡਿੱਗਿਆ ਪਿਆ ਜਾਂ ਕੋਈ ਸ਼ੱਕੀ ਵਿਅਕਤੀ ਹੈ, ਤਾਂ ਤੁਸੀਂ police ਨੂੰ ਇਤਲਾਹ ਕਰਨੀ। ਇੱਕ ਸੌ ਬਾਰਾਂ ਨੰਬਰ ਉਹਨਾਂ ਨੇ ਦੱਸ ਦਿੱਤਾ ਔਰ ਆਪਾਂ ਰਲ ਮਿਲ ਕੇ ਕੋਸ਼ਿਸ਼ ਕਰੀਏ ਕਿ ਪ੍ਰਸ਼ਾਸਨ ਦਾ ਸਹਿਯੋਗ ਦਈਏ, ਕਿਉਂਕਿ ਇਹ ਕੋਈ ਹਾਸੇ ਵਾਲੀ ਗੱਲ ਨਹੀਂ ਹੈ, ਇਹ ਕੋਈ ਖੇਡ ਨਹੀਂ ਹੈ। ਜਿਵੇਂ ਐਸਐਚਓ ਸਾਹਿਬ ਨੇ ਕਿਹਾ, ਇਹ ਕੋਈ ਤਮਾਸ਼ਾ ਨਹੀਂ ਹੈ, ਇਹ ਜ਼ਿੰਦਗੀ ਦਾ ਸਵਾਲ ਹੈ, ਕਿਉਂਕਿ ਖਤਰਾ ਜਿਹੜਾ ਆ, ਹਾਲਾਂਕਿ ਕੋਈ ਘਬਰਾਉਣ ਦੀ ਗੱਲ ਨਹੀਂ ਹੈ, ਜਿਹੜੇ ਸਾਡੇ ਫੌਜੀ ਜਵਾਨ ਨੇ ਉਹ ਸਮਰੱਥ ਨੇ, ਦੁਸ਼ਮਣ ਨੂੰ ਸਾਡੇ ਦੇਸ਼ ਵਿੱਚ ਐਂਟਰ ਨਹੀਂ ਕਰਨ ਦੇਣਗੇ, ਪਰ ਫਿਰ ਵੀ ਅਸੀਂ ਆਪਣੇ ਵੱਲੋਂ ਵੀ ਕੁਝ ਪ੍ਰੀਕਾਸ਼ਨਸ ਲੈਣੀਆਂ ਹੁੰਦੀਆਂ, ਕਿਉਂਕਿ ਕਿਹਾ ਜਾਂਦਾ ਨਾ, prevention is better than cure. ਸੋ ਘਬਰਾਉਣ ਦੀ ਗੱਲ ਨਹੀਂ, ਪੈਨਿਕ ਹੋਣ ਦੀ ਗੱਲ ਨਹੀਂ, ਸਭ ਕੁਝ ਪ੍ਰਸ਼ਾਸਨ ਦੇ ਕੰਟਰੋਲ ਵਿੱਚ ਹੈ। ਸਾਡੇ ਫੌਜੀ ਜਿਹੜੇ ਜਵਾਨ ਨੇ ਉਹ ਉਹ ਬਿਲਕੁਲ ਐਲ ਓ ਸੀ ਤੇ ਬਿਲਕੁਲ ਬਾਰੀਕ ਨਜ਼ਰ ਰੱਖ ਕੇ, ਬਾਰੀਕ ਤੋਂ ਵੀ ਬਾਰੀਕ ਨਿਗਾਹ ਰੱਖ ਕੇ, ਬਾਜ ਵਰਗੀ ਨਿਗਾਹ ਰੱਖ ਕੇ ਉੱਥੇ ਮੌਜੂਦ ਨੇ। ਸਾਡਾ ਏਅਰ ਡਿਫੈਂਸ ਸਿਸਟਮ ਜਿਹੜਾ ਉਹ ਬਹੁਤ ਵੱਡਾ ਸੁਰੱਖਿਆ ਕਵਚ ਹੈ ਸਾਡੇ ਲਈ। ਘਬਰਾਉਣ ਦੀ ਕੋਈ ਲੋੜ ਨਹੀਂ, ਪਰ ਫਿਰ ਵੀ ਅਸੀਂ ਪ੍ਰਸ਼ਾਸਨ ਦਾ ਸਹਿਯੋਗ ਦੇਵਾਂਗੇ ਤਾਂ ਉਹ ਸਾਡੇ ਲਈ ਜ਼ਿਆਦਾ ਬਿਹਤਰ ਹੋਵੇਗਾ। ਉਮੀਦ ਕਰਦੇ ਜਿਹੜੀ ਇਨਫੋਰਮੇਸ਼ਨ ਤੁਹਾਡੇ ਤੱਕ ਐਸਐਚਓ ਸਾਹਿਬ ਦੀ ਪਹੁੰਚਾਉਣਾ ਚਾਹੁੰਦੇ ਸੀ ਉਹ ਪਹੁੰਚ ਗਈ ਹੋਵੇਗੀ। ਬਹੁਤ ਬਹੁਤ ਸ਼ੁਕਰੀਆ।